ਵਗਤਿਕ ਕਾਲਾ ਸਰ ਬਗਤੀ ਦਿੱਫਾ ਦੇ ਮਾ ਪਿੰਡ ਤਲਵੰਡੀ ਕੋਕ ਦਾ ਰਹਿਣ ਵਾਲਾ ਜੀ ਗਰਦੇਵ ਸਿੰਘ ਜੀ ਮੇਰਾ ਬੇਟਾ ਗਰਜੀਤ ਸਿੰਘ ਅਮਰੀਕਾ ਯੂ ਐਸ ای 2015 ਤੱਕ ਗਿਆ ਜੀ ਉਹ ਕੱਲ ਆਉਣਾ ਸੀ 30 ਤਰੀਕ ਉਹਦੇ ਤੇ ਹਿਸਾਬ ਨਾਲ ਚੜਨਾ ਸੀ ਜੀ ਤਿਆਰ ਹੋ ਕੇ ਗੁਰਦਵਾਰੇ ਸਾਹਿਬ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਪਰੇਜ ਥੱਲੇ ਲਾ ਸੇ ਮਿਲੀ ਆ ਉਹ ਸਨੋ ਜੀ ਹਾਂਜੀ ਮੈਂ ਬੋਤਲ ਹੋਈ ਕਿ ਕਿਸ ਤਰ੍ਹਾਂ ਹੋਈ ਉਹ ਕੀ ਕਾਰਨ ਬਣਤੀ ਸੀ ਕਿ ਬਿਲਕੁਲ ਰੰਜਸ ਸੀ ਹੀ ਜਾਂ ਕਿਸ ਤਰ੍ਹਾਂ ਰੰਜਸ ਜਾਂ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ ਬਹਵਾਰਿਆ ਨੇਦਾ ਹੀ ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲੀਆਂ ਸੀ ਕਿਉਂਕਿ ਤਾਂ 5000 ਚੱਲੀਆਂ ਸੀ ਉਹਨੇ ਸਾਲ ਡੇਢ ਜੇ ਦਿੱਤੇ ਪੈਸੇ ਦੇ ਉਹਨੇ ਕਿਸੇ ਵੀ ਕੀਤਾ ਸੀ ਬੇਟੇ ਮੇਰੇ ਤੇ ਤੇ ਕਿ ਇਸੇ ਮੇਰਾ ਬੇਟਾ ਜਿੱਤ ਗਿਆ ਹੈ ਤੋ ਵੀ ਇਹ ਦੁਆਰਾ ਕੰਦਾ ਵੀ ਮੈਨੂੰ ਪੈਸੇ ਮੈਂ ਕਿਹਾ ਸੋਦਾ ਹੈ ਉਹਨੂੰ ਤਮਗੇ ਦਿੰਦਾ ਰਹ ਕੇ ਇਸ ਵਾਰਸ ਲੈ ਲੈ ਮੈਨੂੰ ਪੈਸੇ ਆਦੇ ਦੇ ਦੇ ਤੇ ਬੀਟਾ ਮੇਰੇ 30 23 ਤਰੀਕ ਗੱਲ ਹੋਈ ਉਹਦਨ ਕੈਮਰਿਆਂ ਚ ਰਿਕਾਰਡ ਹੈ ਜੀ ਤੇ ਉਹਨੇ ਪਿੱਛੇ ਹੋਣਾ ਕਦੋਂ ਸੀਗਾ ਕਿ ਕਿੰਨੇ ਸਮੇਂ ਤੋਂ ਬਾਹਰ ਰਹਿੰਦਾ ਸੀ ਉਹ 9 ਵਜੇ ਤੋਂ ਤੇ ਫਲੈਟ ਹੀ ਜੀ ਕੱਲ ਦੀ 30 ਤਰੀਕ ਦੀ ਤੇ 2 ਤਰੀਕ ਨੂੰ ਘਰ ਪਹੁੰਚਣਾ ਸੀ ਜੀ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਮਲ ਕੋਈ ਸਰਕਾਰ ਦੇ ਚਿੰਨ੍ਹ ਤੋਂ ਸਰਕਾਰ ਪ੍ਰਸ਼ਾਸਨ ਦੀ ਮੰਗ ਕਰਦੇ ਜੀ ਹਨ ਹਨਸਾਬ ਚਾਹੀਦਾ ਜੀ ਤੇ ਪਿਆਰਭਾਈ ਕਰਨੀ ਚਾਹੀਦੀ ਜੋ ਉਹਨਾਂ ਕਾਰ ਨੂੰ ਤੌਜੇ ਕਰਦ ਰਿਆ ਉਹਨੂੰ ਪਿਆਰਭਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਹਾਂ ਜੀ ਅਹੀ ਡੈਡ ਬਡੀ ਉਥੇ ਸਸਕਾਰ ਕਰਨ ਲਈ ਸਾਨੂੰ ਗਵਰਨਮੈਂਟ ਕੋ ਵੀਜ਼ਾ ਦਿੱਤਾ ਜਾਏ ਜੀ ਪਰ ਇੱਕ ਪਤੇ ਮੇਰਾ ਨਾਮ ਦਲੀਪ ਸਿੰਘ ਆ ਮੈਂ ਗੁਰਜੀਤ ਸਿੰਘ ਦਾ ਤਾਇਆ ਲੱਗਦਾ ਜੋ ਸਾਡਾ ਬੇਟਾ 2015 ਤੋਂ ਬਾਅਦ ਯੂਐਸਏ ਗਿਆ ਸੀਗਾ ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ ਸਾਹਿਬ ਨੂੰ ਦੱਸਿਆ ਜਾਂਦੀ ਮੁੰਡੇ ਨਾਲ ਰਹਿੰਦੇ ਸੀਗੇ ਉਹਦੇ ਬਾਰੇ ਇਹਨਾਂ ਦੱਸ ਦਿੱਤਾ ਦੂਸਰੀ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗਵਰਨਮੈਂਟ ਕੋ ਤੇ ਉਸ ਗਵਰਨਮੈਂਟ ਕੋੋਂ ਸਾਹਬ ਮੰਗਦੇ ਆ ਕਿ ਇੱਕ ਇਨਸਾਬ ਦਿੱਤਾ ਜਾਵੇ ਦੂਸਰਾ ਜਿਹੜਾ ਕਿ ਜਦੋਂ ਤੱਕ ਆ ਅਜੇ ਤੱਕ ਤੇ ਸਾਡਾ ਜਿਹੜਾ 50 ਲੱਖ ਰੁਪਈਆ ਲੱਗਾ ਸੀ ਸਾਡਾ ਉਹੋ ਕਰਤਿਆਂ ਦੀ ਬੂੜਾ ਆ ਉਹਦੇ ਵਾਸਤੇ ਗਵਰਨਮੈਂਟ ਨੂੰ ਅਪੀਲ ਕਰਦੇ ਆ ਕਿ ਸਾਨੂੰ ਥੋੜੀ ਬਹੁਤ ਮਦਦ ਦਿੱਤੀ ਜਾਵੇ ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਇੱਥੇ ਯਾਦ ਦੀ ਯਾਦ ਦਿੱਤੀ ਜਾਵੇ ਜਾਂ ਖੁਦਾ ਦਾ ਇਨਸਾਫ ਦਿੱਤਾ ਜਾਵੇ ਇਹ ਸਾਡਾ ਬਹੁਤ ਵੱਡਾ ਮੰਗਾ ਬਾਕੀ ਜੋ ਵੀ ਮੰਗਾ ਇਨਸਾਫ ਆ ਗਵਰਨਮੈਂਟ ਦੋਗੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬੜੇ ਆਲਾ ਧੰਨਵਾਦ ਜਿਹਨਾਂ ਨੇ ਆ ਕੇ ਸਾਡੀ ਦੁੱਖ ਦੀ ਦੁੱਖ ਦੀ ਤਰਕੜੀ ਦੇ ਚਾਹ ਦੇ ਸਾਡਾ ਦੁੱਖ ਸਾਂਝਾ ਕੀਤਾ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ ਦੇਖੋ ਜੀ ਪਹਿਲੇ ਜਦੋਂ ਉਹ ਇਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ ਹੁਣ ਉਹ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ ਸਾਰਾ ਪਰਿਵਾਰ ਹੀ ਅਸੀਂ ਦੁਖੀ ਆ ਤੇ ਨਾਲ ਹੀ ਅਸੀਂ ਹੁਣ ਜਿੰਨਾ ਕਿ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ ਉਹ ਨਹੀਂ ਚੱਲ ਸਕਦਾ ਕਿਉਂਕਿ ਬੱਚਿਆਂ ਦੇ ਸਹਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਹਾਰੇ ਨਾਲ ਹੀ ਸਾਰਾ ਜੋ ਪਰਿਵਾਰ ਕਰਦੇ ਆ ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ ਤੇ ਹੁਣ ਜਦੋਂ ਪੈਸਾ ਬੰਦ ਹੋ ਗਿਆ ਜਣਾ ਅਸੀਂ ਕੰਮ ਕੀ ਕਰਾਂਗੇ ਇਹ ਤਿੰਨ ਬੱਚੇ ਸੀ ਉਹਦੇ ਸਰਦਾਰ ਕਦੇਵ ਸਿੰਘ ਦੇ ਇੱਕ ਬੇਟੀ ਆ ਦੋ ਬੇਟੇ ਆ ਕਿ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗਰਜੀਤ ਸਿੰਘ ਇਹਦੀ ਮੌਤ ਹੋ ਤਾਂ ਸਾਰੇ ਇਲਾਕੇ ਨੂੰ ਆਪਣੇ ਨਗਰ ਨੂੰ ਬਹੁਤ ਘਾਟ ਤੇ ਦੁੱਖ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਕਿ ਸੁਰੱਖਣ ਲੈ ਕੇ ਕੀ ਚਾਣਾ ਚਾਹੁੰਦੇ ਸ੍ਰੀ ਅੰਮ੍ਰਿਤਸਰ ਦੀਆਂ ਬਲਾਇੰਡਰ ਸੁਵੇਤਾ ਤੋਂ ਸਾਹਮਣੇ ਆ। ਦੇਖੋ ਜੀ ਬਾਅਦ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ ਉਹਦੇ ਵਾਸਤੇ ਅਸੀਂ ਵਿਦੇਸ਼ੀ ਗਵਰਨਮੈਂਟਾਂ ਨੂੰ ਕਹਿੰਦੇ ਜਿੱਦਾਂ ਯੂ ਐਸ ਏ ਹੋਈ ਹੋਰ ਵੀ ਜਿਹੜੇ ਮੁਲਕਾਂ 'ਚ ਰਹਿ ਰਹੇ ਆ ਉਹਦੀ ਸੁਰੱਖਤਾ ਜਿਹੜੀ ਕਰਨੀ ਚਾਹੀਦੀ ਉਹ ਉੱਥੇ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਮੰਨਦੀ ਆ ਕਿ ਨਾ ਸਾਡੀ ਗਵਰਨਮੈਂਟ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਮੰਨਦੀ ਆ ਗਵਰਨਮੈਂਟ ਉੱਥੇ ਦੀ ਜਿਹੜੀ ਹੈ ਉਹਨਾਂ ਦੇ ਜ਼ਿੰਮੇਵਾਰ ਮੰਨ ਥੋੜਾ ਬਹੁਤ ਉਹਨਾਂ ਦੀ ਹੱਦ ਤ ਸੇ ਸਲਾਮਤ ਰਹੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ ਸਤਨਾ ਹੋ ਗਿਆ ਕਿਸੇ ਹੋਰ ਨਾਲ ਇਹੋ ਜਿਹਾ ਕਰ ਲੋ ਜਿਸ ਤਰ੍ਹਾਂ ਵੀ ਲੜਕੇ ਬਾਸ ਚਿੱਟਾ ਹਾਸੀਗਾ ਪੀ ਤਣੇ ਚਾਹੂ ਪਰਵਾਸ ਕਿੱਥੇ ਦਾ ਚਾਹਸੀਗਾ ਸਿੰਘ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਕੱਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਤੇ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋ ਗਏ ਲਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਸੀ ਸੋਗ ਸਮਗਮ ਵਿੱਚ ਬੈਠੇ ਆ ਸਾਨੂੰ ਇਹਨਾਂ ਦੁੱਖ ਅਕੇ ਸਾਡੇ ਬੱਚੇ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਗਮ ਵਿੱਚ ਪਤਲ ਗਿਆ ਇਹ ਸਾਨੂੰ ਬਹੁਤ ਹੀ ਬੰਕ ਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਜੋ ਥੋੜਾ ਬਹੁਤ ਜੋ ਵੀ ਜਿੰਨਾ ਵੀ ਸਾਡੀ ਮਦਦ ਕਰ ਸਕਣ ਬਤਵੱਦ ਦੂਸਰੀ ਸ਼ਾਸਨ ਨੂੰ ਇਹ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ ਗਵਰਨਮੈਂਟ ਨੂੰ ਅਪੀਲ ਆ ਇਹ ਸਾਡੀ ਅਪੀਲ ਨੂੰ ਕਬੂਲ ਕਰਨ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਾਂਗੇ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਜੀ ਆਪ ਜੀ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਦੁੱਖਾਂਾਂ ਕੀਤਾ ਸਤਿਬਰ ਕਿਰਪਾ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰਾ ਪਿੰਡ ਸਾਰਾ ਇਲਾਕਾ ਜਦੋਂ ਪਤਾ ਲੱਗਿਆ ਵੀ ਇੱਥੇ ਦਾ ਬੱਚੇ ਦੀ ਮੌਤ ਹੋ ਗਈ ਹੈ ਸੋਸ਼ਿਆ ਨਾਲ ਜਿਹੜਾ ਬੱਚੇ ਨੇ ਆਉਣਾ ਸੀ ਅੱਜ ਦੇ ਸਵੇਰੇ 9 ਵਜੇ ਘਰ ਪਹੁੰਚ ਜਾਣਾ ਸੀ ਜਿਹੜਾ ਕਿ ਮਾਤਮਛਾ ਗਿਆ ਰੋਟੀ ਕਰਨ ਲੱਗੇ ਦੁੱਖ ਇਹ ਨਿਆ ਕੋਈ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲਾ ਪਰਮਾਤਮਾ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਕਿ ਇਸ ਦਾ ਦਸਵੇਂ ਪ੍ਰਵਾਹ ਕੀਤਾ ਜਿਹੜੇ ਸ਼ਫੀਲ ਆਤਾ ਕਿ ਹਾਂਜੀ ਕੁਝ ਵੀਡੀਓ ਵਗੈਰਾ ਆਈਆਂ ਨੇ ਉਹ ਜਿਹੜੇ ਦੇਖਿਆ ਮੁੰਡਾ ਕਾਫੀ ਤਨਾਵਪੂਰਨ ਚ ਸੀ ਵੀ ਕੋ ਬੋਲਦਾ ਚੱਲਦਾ ਨਹੀਂ ਸੀ ਉਹ ਡਿਪਰੈਸ਼ਨ ਚ ਤੇ ਅਸੀਂ ਸਰਕਾਰ ਅਮਰੀਕਾ ਤੋਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਜਿਹੜੀ ਵੀਡੀਓ ਵਗੈਰਾ ਆਈਆਂ ਨੇ ਉਹਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਸਾਨੂੰ ਨਿਆ ਤੋਂ ਨਿਆ ਦਿੱਤਾ ਜਾਵੇ